ਦੋਸਤੋ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਮੇਰੇ ਚੈਨਲ Kamalu dairy farm ਤੇ। ਮੈਂ ਨਾ ਅੱਜ ਪਟਿਆਲੇ ਆਇਆ ਸੀ, ਆਪਦੇ ਨਿੱਜੀ ਕੰਮ ਆਇਆ ਸੀਗਾ ਤੇ ਉੱਥੇ ਨਾ ਬਾਈ ਮਿਲਿਆ ਮੈਨੂੰ, ਸੜਕ ਦੇ ਨਾਲ ਨਾਲ ਨਾ ਪਸ਼ੂ ਚਾਰਦਾ ਫਿਰਦਾ ਸੀ ਤੇ ਮੇਰੇ ਮਨ ਦੇ ਵਿੱਚ ਆਇਆ ਯਾਰ, ਮੈਂ ਨਾ ਵੀਡੀਓ ਬਣਾ ਕੇ ਨਾ ਉਹਨਾਂ ਭਰਾਵਾਂ ਤੱਕ ਪਹੁੰਚਾਈਏ। ਉਹ ਸਾਰੇ ਪਸ਼ੂ ਇਸ ਭਰਾ ਦੇ ਮੇਰੇ ਨਾਲ ਹੀ ਖੜਾ, ਮੈਂ ਗੱਲਬਾਤ ਵੀ ਤੁਹਾਡੀ ਕਰਾਉਂਗਾ ਤੇ ਬਾਈ ਨੇ ਇੱਕ ਮੱਝ ਵੀ ਦੇਣੀ ਹੈ ਇਹਦੇ ਵਿੱਚੋਂ। ਮੈਂ ਤਾਂ ਵੈਸੇ ਵੀਡੀਓ ਬਣਾਉਣਾ ਸੀ, ਬਾਈ ਕਹਿੰਦਾ ਆਪਾਂ ਮੱਝ ਵੇਚਣੀ ਹੈ। ਆਹ ਬੂਰੀ ਜਿਹੜੀ ਸਾਹਮਣੇ ਆ ਨਾ, ਕੋਈ ਏਰੀਏ ਦਾ ਬੰਦਾ ਹੋਇਆ ਤਾਂ ਕੰਟੈਕਟ ਕਰ ਲਿਓ ਬਾਈ ਨਾਲ। ਇਹ ਪੰਦਰਾਂ ਦਿਨ ਸੂਣ ਦੇ ਵਿੱਚ ਲੈਂਦੇ- ਰਹਿੰਦੇ ਆ। ਨੰਬਰ ਮੈਂ ਤੁਹਾਨੂੰ ਬਾਈ ਦਾ ਸਕਰੀਨ ਤੇ ਚਲਾ ਦੂੰਗਾ। ਪਹਿਲਾਂ ਮੈਂ ਇਨਫੋਰਮੇਸ਼ਨ ਲੈਣਾ। ਇਹ ਨਾ ਬਾਈ ਚਾਰਦਾ ਹੈ ਪਸ਼ੂਆਂ ਨੂੰ, ਜਿਵੇਂ ਹੁਣ ਚਾਰੀ ਜਾਂਦਾ ਨਾ ਹਰਿਆਣੇ ਦੇ ਵਿੱਚ ਤਕਰੀਬਨ ਇਦਾਂ ਦੇ ਹਿਸਾਰ ਸਾਈਡ ਏਰੀਆ ਜਿਹੜਾ, ਉਹ ਤਕਰੀਬਨ ਸਾਰੇ ਪਿੰਡਾਂ ਦੇ ਲੋਕ ਹੀ ਉਧਰ ਨਾ ਇਹ ਇਦਾਂ ਦੇ ਐ ਚਾਰਦੇ ਆ। ਸਿਹਤ ਹੈ ਨਾ ਤਾਂ ਇਹ ਪਸ਼ੂ ਨਾ ਜ਼ਿਆਦਾ ਮੋਟੇ ਆ ਤੇ ਨਾ ਜ਼ਿਆਦਾ ਲਿੱਸੇ ਆ, ਫਿੱਟ ਹੈ। ਮਤਲਬ ਪਸ਼ੂ ਹਰੇਕ ਪਸ਼ੂ ਦੀ ਪਸਲੀ ਦੀਂਦੀ ਹੈ, ਮਤਲਬ ਵਧੀਆ ਸੋਹਣੀ ਸਿਹਤ ਹੈ। ਆਪਾਂ ਲਿੱਸੇ ਵੀ ਨਹੀਂ ਕਹਿ ਸਕਦੇ ਇਹਨਾਂ ਨੂੰ, ਆ ਦੇਖੋ, ਤੇ ਨਾ ਹੀ ਇਹ ਜ਼ਿਆਦਾ ਰਾਜੀ ਹੈ ਵੀ ਇਹਨਾਂ ਦਾ ਕੋਈ ਫੈਟ ਜ਼ਿਆਦਾ ਚੜਿਆ। ਕਾਰਨ ਉਹਦਾ ਕੀ ਹੈ ਵੀ ਇਹ ਨਾ ਡੇਲੀ ਇਹਨਾਂ ਦੀ ਐਕਸਰਸਾਈਜ਼ ਹੁੰਦੀ ਹੈ, ਕਸਰਤ ਹੁੰਦੀ ਹੈ। ਤੇ ਸਭ ਤੋਂ ਵੱਡੀ ਚੀਜ਼ ਜਿਹੜੀ ਆ ਗੁਣਾਂ ਦੀ ਗੁਥਲੀ ਹੈ, ਜਿਹੜਾ ਇਹਨਾਂ ਨੇ ਥੱਲੋਂ ਚਰ ਕੇ ਘਾਹ ਐਸ ਲੋਟ ਖਾਣਾ ਹੈ। ਇਹਦੇ ਪਸ਼ੂ ਦੇ ਕਹਿੰਦੇ ਚਾਰ ਮਿਹਦੇ ਹੁੰਦੇ ਆ। ਜਿਹੜਾ ਆਪਾਂ ਖੁਰਲੀਆਂ ਦੇ ਵਿੱਚੋਂ ਤਿੰਨ ਤਿੰਨ ਢਾਈ ਢਾਈ ਤਿੰਨ ਤਿੰਨ ਫੁੱਟ ਉੱਚੀਆਂ ਖੁਰਲੀਆਂ ਬਣਾ ਲੈਂਦੇ ਨੇ, ਉਹਨਾਂ ਦੇ ਵਿੱਚੋਂ ਜਦੋਂ ਪਸ਼ੂ ਖਾਂਦੇ ਹੈਗੇ, ਉਹ ਸਿੱਧਾ ਹੀ ਮਤਲਬ ਪਹਿਲਾ ਦੂਜਾ ਮਿਹਦਾ ਛੱਡ ਕੇ ਤੀਜੇ 'ਚ ਵੱਜਦਾ। ਐਸ ਲੋਟ ਜਿਹੜਾ ਹੁਣ ਇਹ ਚਰਨਗੇ, ਇਹ ਪਹਿਲੇ ਮਿਹਦੇ ਤੋਂ ਕਿਰਿਆ ਚੱਲੂਗੀ ਪਸ਼ੂ ਦੀ, ਫਿਰ ਜਾ ਕੇ ਇਹਨੇ ਉੱਪਰ ਉੱਪਰੋਂ ਜਦੋਂ ਅ, ਜਗਾਲੀ ਕਰੂਗਾ, ਉਸ ਤੋਂ ਬਾਅਦ ਸਟੈਪ ਬਾਈ ਸਟੈਪ ਚੌਥੇ ਮਿਹਦੇ 'ਚ ਪਸ਼ੂ ਦੇ ਜਾਣਾ ਹੈਗਾ। ਆਹ ਦੇਖਿਓ, ਕਿਉਂਕਿ ਜਿਹੜਾ ਨੀਵੀਂ ਪਾ ਕੇ ਪਸ਼ੂ ਚਰਦਾ ਨਾ, ਪੁਰਾਣੇ ਸਮਿਆਂ ਦੇ ਵਿੱਚ ਆਪਣੇ ਬਜ਼ੁਰਗ ਆਪਣੇ ਜਿਨ੍ਹਾਂ ਦੇ ਜ਼ਿਆਦਾ ਪਸ਼ੂ ਹੁੰਦੇ ਸੀਗੇ, ਹਰੇਕ ਦੇ ਜਿਹਦਾ ਕੋਲ ਜ਼ਿਆਦਾ ਜ਼ਮੀਨ ਹੁੰਦੀ ਸੀ, ਹਰੇਕ ਹੀ ਲੋੜ ਮੁਤਾਬਕ ਇਹਦਾ ਸੀਰੀ ਪਾਲੀ ਚਾਰਦੇ ਸੀਗੇ ਜਾਂ ਉਹ ਆਪ ਚਾਰਾ ਚ- ਚਾਰਦੇ ਸੀਗੇ, ਕਿਉਂਕਿ ਉਦੋਂ ਟਾਈਮ ਕੀ ਸੀਗਾ, ਪਾਣੀਆਂ ਦੀ ਘਾਟ ਸੀਗੀ, ਜਿਹਦੇ ਕਰਕੇ ਲੋਕ ਸਾਵੇਂ ਬੰਨ੍ਹ ਰੱਖਦੇ ਸੀਗੇ ਤੇ ਪਸ਼ੂ ਚਾਰਦੇ ਸੀਗੇ। ਦੋ ਦੋ ਤਿੰਨ ਤਿੰਨ ਕਿਲੋਮੀਟਰ ਤਕਰੀਬਨ ਪਸ਼ੂ ਲੋਕ ਨਾ ਚਾਰਨ ਵਾਸਤੇ ਲੈ ਜਾਂਦੇ ਸੀਗੇ। ਤੇ ਜਿਹੜਾ ਇਹ ਵੀਰ ਹੈ, ਇਹ ਗੁੱਜਰ ਹੈ। ਗੁੱਜਰ ਤਕਰੀਬਨ ਤੁਹਾਨੂੰ ਬਹੁਤੀ ਗਿਣਤੀ ਦੇ ਵਿੱਚ ਭਰਾ ਮਿਲਣਗੇ ਜਿਹੜੇ ਆਪਦੇ ਪਸ਼ੂ ਚਾਰਦੇ, ਆਪ ਚਾਰਦੇ ਆ। ਤੇ ਮੈਂ ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਣਾ ਹੈਗਾ, ਸਾਰੀ ਇਨਫੋਰਮੇਸ਼ਨ ਲੈ ਕੇ ਦੇਊਂਗਾ। ਚੰਗੀ ਲੱਗੀ ਨਾ ਵੀਡੀਓ ਦੋਸਤੋ ਮੇਰੀ, ਇਹ ਸ਼ੇਅਰ ਜ਼ਰੂਰ ਕਰ ਦਿਓ। ਮੋੜਲਾ ਪਸ਼ੂ ਕਿਰੇ ਮੋੜ ਕੇ ਲਿਆਉਣਾ ਤਾਂ ਉਧਰੋਂ ਸ਼ੇਅਰ ਜ਼ਰੂਰ ਕਰ ਦਿਓ। ਪਹਿਲਾਂ ਤਾਂ ਮੈਂ ਤੁਹਾਨੂੰ ਬੂਰੀ ਝੋਟੀ ਬਾਈ ਦੀ ਦਿਖਾਉਣਾ ਹੈ। ਜਿਹੜੇ ਭਰਾ ਨੇ ਕਿਸੇ ਨੇ ਕੰਟੈਕਟ ਕਰਨਾ ਹੋਇਆ ਨਾ, ਮੈਂ ਸਾਰਾ ਕੁਝ ਤੁਹਾਨੂੰ ਲੈ ਕੇ ਦੇਊਂਗਾ। ਝੋਟੀਆਂ ਦੇਖ ਬਾਈ ਕੋਲੇ, ਇਹਦੇ ਆਪ ਦਾ ਝੋਟਾ ਬਾਈ ਕਹਿੰਦਾ ਮੇਰੇ ਕੋਲੇ। ਆ ਦੇਖੋ, ਕੁੰਡੀਆਂ ਹੈਗੀਆਂ ਨਾ, ਸੋਹਣੀਆਂ ਝੋਟੀਆਂ ਕੁੰਡੀਆਂ, ਮਤਲਬ ਨਾ ਕਿਸੇ ਦੀ ਕੋਈ ਜ਼ਿਆਦਾ ਸਿਹਤ ਓਵਰ ਫੈਟ ਹੈਗੀ, ਨਾ ਕੋਈ ਲੈਣ ਨਾ ਕੋਈ ਦੇਣ। ਜਿਵੇਂ ਉਹ ਸਾਹਮਣੇ ਜਿਹੜੀ ਅਗਾਲਾ ਕਰੀ ਜਾਂਦੀ ਹੈ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਝੋਟੀ ਮੂਹਰੋਂ ਇੱਥੋਂ। ਆ ਮੂਹਰੇ ਝੋਟੀ ਆ ਗਈ ਉਹਦੇ, ਦੇਖੋ ਕਿੰਨੀ ਸੋਹਣੀ ਝੋਟੀ ਹੈ ਤੇ ਸਿੰਗ ਸੋ ਦੇਖੋ ਕਿੰਨਾ ਸੋਹਣਾ ਝੋਟੀ ਦਾ।
ਸਾਰੀਆਂ ਝੋਟੀਆਂ ਗਾਲਾਂ ਕਰੀ ਜਾਂਦੇ ਤੇ ਕੱਟੀਆਂ ਵਗੈਰਾ ਸਾਰਾ ਕੁਝ। ਬਾਈ ਸਿੱਧਾ ਮੈਂ ਬਾਈ ਨਾਲ ਗੱਲ ਕਰਾਂ, ਬਾਈ ਕਹਿੰਦਾ ਸੀ, ਕਹਿੰਦਾ ਅਸੀਂ ਕੱਟੀਆਂ ਨੂੰ ਤਾਂ ਕਹਿੰਦਾ ਕੋਈ ਫੀਡ ਵਗੈਰਾ ਨਹੀਂ ਪਾਉਂਦੇ, ਇਹ ਤਾਂ ਚਰਾਨ ਤੇ ਹੀ ਆ ਸਾਡੀਆਂ। ਤਕਰੀਬਨ ਢਾਈ ਤੋਂ ਤਿੰਨ ਸਾਲ ਦੇ ਲਗਭਗ ਕਹਿੰਦਾ ਮੇਰੇ ਕੋਲ, ਸਾਡੇ ਕੋਲ ਝੋਟੀਆਂ ਸੂ ਪੈਂਦੀਆਂ। ਐਵਰੇਜ ਦੁੱਧ ਦੀ ਦਸ ਤੋਂ ਬਾਰਾਂ ਲੀਟਰ ਹੈ, ਬਾਰਾਂ ਤੇਰਾਂ ਲੀਟਰ ਐਵਰੇਜ ਹੈ ਕਹਿੰਦਾ ਸਾਡੇ ਕੋਲੇ, ਪੰਦਰਾਂ ਅਠਾਰਾਂ ਵੀਹ ਵਾਲੀਆਂ ਮੱਝਾਂ ਨਹੀਂ ਹੈਗੀਆਂ। ਇਹ ਇਹ ਵੀਰ ਦਾ ਦੱਸਣਾ, ਕਿਉਂਕਿ ਬਾਈ ਦਾ ਜਿਹੜਾ ਝੋਟਾ ਹੈਗਾ ਉਸ ਹਿਸਾਬ ਤੇ ਬਾਈ ਦੱਸਦਾ, ਤੇ ਮੈਂ ਤੁਹਾਡੀ ਗੱਲਬਾਤ ਕਰਾਉਣਾ ਭਰਾ ਨਾਲ। ਬੋਲੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਆਪਣਾ?
ਤਰਸੇਮ ਹੈ ਜੀ।
ਤਰਸੇਮ। ਕਿਹੜਾ ਪਿੰਡ ਆ ਤੁਹਾਡਾ?
ਪਸਿਆਣਾ।
ਹੈ
ਪਸਿਆਣਾ, ਪਸਿਆਣਾ ਪਿੰਡ ਹੈ।
ਪਛਾਣਾ? ਇਹ ਰਹਿ ਗਿਆ ਨਾਲ ਹੀ ਇੱਥੋਂ ਸਮਾਣਾ ਰੋਡ ਤੇ, ਜ਼ਿਲ੍ਹਾ ਪਟਿਆਲਾ ਪੈਂਦਾ ਤੁਹਾਨੂੰ।
ਆ ਰਿਹਾ ਸਮਾਣੇ ਵਾਲੇ ਰੋਡ ਦੇ ਵਿੱਚ। ਹਾਂ, ਇਹ ਹਾਂ।
ਅੱਛਾ, ਤੇ ਕਿੰਨੇ ਕਿੰਨੇ ਪਸ਼ੂ ਆ ਤੁਹਾਡੇ ਕੋਲੇ?
ਹੈਂ, ਵੀਹ ਪੱਚੀ ਹੈਗੇ ਆ।
ਵੀਹ ਪੱਚੀ ਆ। ਡੇਲੀ ਚਾਰਦੇ ਹੋ ਇਸੇ ਲੋਟੀ ਹੈ?
ਹਾਂ, ਰੋਜ਼। ਹਾਂ।
ਬਾਰਾਂ ਮਹੀਨੇ ਤੀਹ ਦਿਨ ਚਾਰਦੇ ਹੋ ਹੈ?
ਹਾਂ। ਹਾਂ।
ਮੈਂ ਤੁਹਾਨੂੰ ਇਹ ਪੁੱਛਦਾਗਾ, ਜਿਵੇਂ ਹੁਣ ਤਾਂ ਚਲ ਜਿਹੜੀਆਂ ਤੁਸੀਂ ਦੁੱਧ ਦੁੱਧ ਦੇ ਲਾਏ ਆ ਪਸ਼ੂ, ਉਹਨਾਂ ਨੂੰ ਘਰੇ ਫੀਡ ਵਗੈਰਾ ਪਾਉਂਦੇ ਹੋ ਹੈ?
ਪਾਉਂਦੇ ਹਾਂ।
ਤੇ ਜਿਹੜੀਆਂ ਦੂਜੀਆਂ ਝੋਟੀਆਂ ਜਿਹੜੀਆਂ ਉਹ ਆਮ ਹੈ ਫੰਡਰਾਂ ਆ ਗਈਆਂ, ਉਹਨਾਂ ਨੂੰ
ਮਾੜਾ ਮੋਟਾ ਪਾ ਦਿਆਂ, ਤੂੜੀ ਤਾੜੀ ਤਾਂ ਪਾਉਂਦੇ ਹਾਂ।
ਕੁਛ ਹੋਰ ਕੋਈ ਦਾਣਾ ਵਗੈਰਾ ਵੰਡ ਕੋਈ ਜ਼ਿਆਦਾ ਉਹਨਾਂ ਨੂੰ?
ਇੰਨਾ ਨਹੀਂ ਪਾਉਂਦੇ।
ਜ਼ਿਆਦਾਤਰ ਉਹ ਚਰਾਂਦਾ ਤੇ ਚੱਲਦੀਆਂ ਹੈ ਚਰਾਨ ਤੇ।
ਹਾਂ, ਬੱਚੇ ਆਰਾਮ ਤੇ। ਹਾਂ।
ਤੇ ਕਿੰਨੇ ਮਤਲਬ ਟਾਈਮ ਦਾ ਜਾਨਵਰ ਆ ਜਿਹੜਾ ਮੱਝ ਹੈ, ਝੋਟੀ ਹੈ ਤੁਹਾਡੇ ਕੋਲ, ਉਮਰ ਕਿੰਨੀ ਉਮਰ ਦੀ ਸੂਪ ਆਉਂਦੀ ਹੈ?
ਮੈਨੂੰ ਤਾਂ ਮੇਰੇ ਪਾਸ ਹੁਣ ਲਾ ਤਿੰਨ ਸਾਲ ਦੀ ਕੱਟੀ ਸੂਈ ਜਾਂਦੀ ਹੈ।
ਤਿੰਨ ਸਾਲ ਦੀ ਕੱਟੀ ਤੁਹਾਡੇ ਕੋਲ ਸਹੀ ਸੂਪ ਆਉਂਦੀ ਹੈ ਹੈ?
ਸੋ ਹਾਂਜੀ, ਹਾਂ।
ਤੇ ਜਿਹੜੀ ਕ੍ਰੋਸਿੰਗ ਕਰਾਉਣੇ ਹੋ, ਉਹ ਕਿਤੋਂ ਕਰਾਉਣੇ ਹੋ?
ਆਪਣੇ ਹੈਗਾ ਕੱਟਾ।
ਆਪਦੇ ਹੀ ਝੋਟਾ ਰੱਖਦੇ ਹੋ? ਦੁੱਧ ਦੀ ਐਵਰੇਜ ਕੀ ਹੈ ਫਿਰ ਤੁਹਾਡੇ ਕੋਲੇ?
ਹੈ ਤਾਂ ਮੇਰੇ ਪਾਸ ਬਾਰਾਂ ਕਿੱਲੋ ਤੱਕ ਹੀ ਹੈ ਬਸ।
ਬਾਰਾਂ ਕੁ ਕਿਲੋ ਤੱਕ ਤੁਹਾਡੇ ਕੋਲੇ ਐਵਰੇਜ ਦੁੱਧ ਦੀ।
ਹਾਂ।
ਠੀਕ ਹੈ। ਜਿਹੜਾ ਤੁਸੀਂ ਖੁੱਲੇ 'ਚ ਚਾਰਦੇ ਹੋ ਇਸ ਲੋਟ, ਕੀ ਫਾਇਦਾ ਕੀ ਇਹਦਾ?
ਫਾਇਦਾ ਤਾਂ ਹੈ ਹੀ ਹੈ ਬਹੁਤ।
ਕੀ ਫਾਇਦਾ?
ਮੇਰੇ ਪਾਸ ਹੁਣ ਲਾਲ ਡੰਗਰ ਫਿਰਕਿਆ ਜਾਂਦਾ ਵਧੀਆ ਐਨ ਠੀਕ ਹੈ।
ਹਾਂ।
ਮੇਰੇ ਫਾਇਦਾ ਹੀ ਹੈ ਜੇ ਆਪਾਂ ਹੁਣ ਮੇਰੇ ਪਾਸ ਹੁਣ ਬੰਨ ਕੇ ਪਾਈਏ, ਉੱਥੇ ਵੀ ਖੇਚਲ ਬਹੁਤ ਹੈ।
ਹੂੰ ਹੂੰ
ਮੇਰੇ ਪਾਸ ਕਿਉਂ ਲਾ ਲਾ ਉੱਥੇ ਬੰਦਾ ਰੱਖੇਗਾ ਮੇਰੇ ਪਾਸ ਨਾਲ ਐ ਇਹਨਾਂ ਦਾ ਮੇਰੇ ਪਾਸ ਨਾਲ ਗੋਬਰ ਨਹੀਂ ਚੱਕ ਸਕਦਾ ਤੂੰ।
ਹਾਂ, ਇੰਨੀਆਂ ਦਾ ਗੋਬਰ ਵੀ ਨਹੀਂ ਚੱਕਿਆ ਜਾਂਦਾ, ਸਹੀ ਗੱਲ ਤੇਰੀ।
ਚੱਕਿਆ ਜਾਂਦਾ ਆਰ ਨਾ।
ਬਾਕੀ ਪਸ਼ੂ ਤੰਦਰੁਸਤ ਵੀ ਰਹਿੰਦਾ ਯਾਰ ਹੈ।
ਬਹੁਤ ਫਰਕ ਹੈ ਬਾਹਰ ਦਾ, ਪਾਣੀ ਪੂਣੀ ਪੀਂਦੀਆਂ ਨੇ ਬਾਹਰ, ਬਹੁਤ ਫਰਕ ਹੁੰਦਾ।
ਹਾਂ, ਬਹੁਤ ਫਰਕ ਹੈਗਾ।
ਬਹੁਤ ਫਰਕ ਹੈਗਾ ਜੇ ਕੋਈ ਮੇਰੇ ਬੱਚਾ। ਹੁਣ ਤਾਂ ਲੋਕ ਸਮਝ ਲੈ ਹਟੇ ਗਏ, ਇੰਨਾ ਲੈਂਦੇ ਨੇ ਰਿਸਕ ਜਿਹਾ।
ਹੂੰ
ਅਗਲਾ ਕਹਿੰਦਾ ਡੰਗਰਾਂ 'ਚ ਹੈ ਵੀ ਕੁਛ ਨਹੀਂ ਹੈਗਾ।
ਹਾਂ ਹਾਂ
ਅੱਧੇ ਤਾਂ ਹਟੇ ਗਏ, ਆਪਣੀ ਬੰਦੇ ਹਟ ਗਏ ਵਿੱਚ ਜਿਹੜਾ ਛੱਡ ਗਏ।
ਹੂੰ ਛੱਡ ਗਏ, ਬਹੁਤ ਛੱਡ ਗਏ।
ਹਾਂ।
ਹੂੰ, ਮਿਹਨਤ ਜ਼ਿਆਦਾ ਹੈ ਨਾ ਕੰਮ 'ਚ ਇਹਦੇ।
ਹਾਂ, ਮਿਹਨਤ 'ਚ ਇਹ ਹੈਗੀ ਆ ਮੇਰੇ ਵਾਸਤੇ ਨਾਲ ਖੇਚਲ ਵਾਲਾ ਕੰਮ।
ਹਾਂ,
ਸਭ ਤੋਂ ਵੱਡੀ ਗੱਲ ਤਾਂ ਖੇਚਲ ਹੈ ਬਸ।
ਖੇਚਲ ਹੈ। ਹੂੰ ਆਹਾ ਨਾਗ ਹੈ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਤੇ ਆ, ਜਿਵੇਂ ਆਹ ਝੋਟੀ ਫਿਰਦੀ ਹੈ ਪੂਰੀਆਂ ਸੋਹਣੀਆਂ। ਮਤਲਬ ਜਿਹੜਾ ਝੋਟਾ ਤੁਸੀਂ ਰੱਖਿਆ ਆਪਦੇ, ਮਤਲਬ ਆਪਦੇ ਆਪਦੇ ਘਰ ਦਾ ਹੀ ਰੱਖਿਆ ਕਿ ਕਿਤੋਂ ਬਾਹਰੋਂ ਅੰਦਰੋਂ ਲੈ ਕੇ ਆਨੇ ਹੋ?
ਆਪਣਾ ਘਰ ਤੇ ਹੀ।
ਮਤਲਬ ਉਹ ਦੇਖ ਕੇ ਰੱਖ ਲੈਂਦੇ ਵੀ ਆਹ ਚ ਕੱਟਾ ਆਪਣੇ ਕੋਲ ਵਧੀਆ ਹੈ।
ਬਸ ਹਾਂ।
ਜਿਵੇਂ ਵਿੱਚ ਤੇਰੇ ਕੋਲ ਇੱਕ ਨੀਲੀ ਰਾਵੀ ਮੱਝ ਫਿਰਦੀ ਹੈਗੀ, ਉਹ ਫਿਰ ਕਿੱਥੋਂ ਲੈ ਕੇ ਆਏਗਾ?
ਹੂੰ। ਆਪਣੇ ਝੋਟੇ ਦੀ ਸੀ।
ਤੇਰੇ ਕੋਲ ਆਪਦੇ ਝੋਟੇ ਦੀ ਸੀ ਉਹ, ਫਿਰ ਨੀਲੀ ਰਾਵੀ ਕਿਵੇਂ ਆ ਗਈ? ਕਿ
ਨਹੀਂ, ਉਸੇ ਕੱਟੇ ਦੀ ਆਈ ਹੈ ਨਾ ਕੱਟੀ।
ਨਹੀਂ ਤੇਰੇ ਕੋਲ ਝੋਟਾ ਨੀਲੀ ਰਾਵੀ ਦਾ ਸੀਗਾ ਉਹ?
ਹਾਂ,
ਹੈ, ਅੱਛਾ,
ਡੱਬਾ ਕੱਟਾ ਸੀਗਾ ਪਹਿਲਾਂ।
ਡੱਬਾ ਕੱਟਾ ਸੀਗਾ, ਉਹਦੀ ਮੱਝ ਆ ਗਈ ਨੀਲੀ।
ਹਾਂ, ਉਹਦੀ ਹਾਂ।
ਇੱਕ ਸੋਹਣੀ ਮੱਝ ਆ ਬਾਈ ਕੋਲ ਨੀਲੀ ਰਾਵੀ ਦੀ ਫਿਰਦੀ ਹੈ, ਮੈਨੂੰ ਲੱਗਦਾ ਉਹ ਬਾਗੀ ਪਰਲੇ ਪਾਸੇ ਹਨਾ।
ਹਾਂ,
ਹੈ ਕਿੰਨੇ ਵਜੇ ਆ ਜਾਣਾ ਬਾਈ ਤੂੰ ਚਾਰਨ ਵਾਸਤੇ?
ਤੋਂ ਬਾਰਾਂ ਕੁ ਵਜੇ ਲੱਗ ਮੇਰੇ ਪਾਸ ਲੱਗ ਗਿਆਰਾਂ ਬਾਰਾਂ ਵਜੇ।
ਬਾਰਾਂ ਵਜੇ ਆ ਜਾਣਾ, ਤੇ ਸ਼ਾਮ ਨੂੰ ਕਿੰਨੇ ਵਜੇ ਜਾਣਾ ਫਿਰ?
ਹਾਂ, ਹੁਣ ਤਾਂ ਵੱਜ ਜਾਂਦੇ ਨੇ ਛੇ।
ਛੇ ਵਜੇ ਘਰੇ ਜਾਣਾ। ਪੱਕੀ ਡਿਊਟੀ ਹੈ,
ਹਾਂ, ਪੱਕੀ ਇੰਟ ਵਰਗੀ।
ਇੱਟ ਵਰਗੀ ਪੱਕੀ ਡਿਊਟੀ ਹੈ। ਮਤਲਬ ਛੇ ਵਜੇ ਜਾ ਕੇ ਧਾਰਾਂ ਹੀ ਕੱਢੋਗੇ।
ਹਾਂ, ਬਸ ਹੌਲੀ ਹੌਲੀ ਫਿਰ ਮੇਰੇ ਪਾਸ ਲਾ ਧਾਰ ਦੇ ਲਵੇ ਲੱਗ ਜਾਂਦੇ ਨੇ, ਬੰਨ ਬੁੰਨ ਕੇ ਆਰਾਮ।
ਹੂੰ ਹੂੰ ਹੂੰ। ਆਹ ਚੀਜ਼ ਹੈ ਇਹ ਨਾ ਆਪਣੇ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਭ ਤੋਂ ਵੱਡੀ ਗੱਲ ਤਾਂ ਮੈਨੂੰ ਇਹ ਪਸ਼ੂ ਤੰਦਰੁਸਤ ਰਹਿੰਦਾ ਬਾਈ ਇਹਦੇ 'ਚ, ਪਸ਼ੂ ਓਵਰ ਫੈਟੀ ਨਹੀਂ ਹੁੰਦਾ ਕੋਈ ਜ਼ਿਆਦਾ, ਮਤਲਬ ਪਸ਼ੂ ਦੇ ਉੱਤੇ ਫੈਟ ਨਹੀਂ ਚੜ੍ਹਦੀ ਹੈ, ਸਹੀ ਰਹਿੰਦਾ ਕਿ ਨਹੀਂ?
ਬਹੁਤ ਫਰਕ ਹੈ ਬਾਹਰ ਦਾ। ਨਹੀਂ ਨਾ ਨਾ, ਐਨ ਸੈੱਟ ਰਹਿੰਦਾ ਨਾ।
ਨਾ ਪਸ਼ੂ ਦੇ ਨਹੁੰ ਖਰਾਬ ਹੋਣ, ਤਾਂ ਤੁਰ ਕੇ ਆਉਂਦਾ ਨਾਲ ਦੀ ਨਾਲ ਨਹੁੰ ਕੱਸੀ ਜਾਂਦੇ ਆ।
ਔਰ ਤਾਂ ਜਿਹੜੀ ਆ।
ਝੋਟੀ ਸੋਹਣੀ ਬਹੁਤ ਆ ਯਾਰ, ਹੈ ਸੋਹਣੀਆਂ ਝੋਟੀਆਂ ਤੇਰੇ ਕੋਲੇ।
ਨਾ ਠੀਕ ਹੈ, ਵਧੀਆ।
ਇੱਕ ਨਾ ਉਹ ਬਾਈ ਉਹ ਬੁਰੀ ਕਿੱਥੇ ਫਿਰਦੀ, ਉਹ ਫਿਰਦੀ ਹੈ?
ਹਾਂ, ਕੱਟੀ ਆ
ਹੈ ਉਹਦਾ ਕਾਹ ਫਿਰਦੀ ਉਰਲੇ ਪਾਸੇ ਬੂਰੀ ਖੜੀ ਹੈ ਨਾ।
ਜਿਹੜੀ ਇੱਧਰਲੀ।
ਹਾਂ, ਆਹ ਜਿਹੜੀ ਹੁਣ ਆਹ ਖੜੀ ਸਾਹਮਣੇ ਇਹਦੇ ਥੱਲੇ ਹੈ, ਇਹ ਕਿੰਨੇ ਚਿਰ ਕਿੰਨਾ ਚਿਰ ਹੈਗਾ ਸੂਣ ਚ ਇਹਦਾ?
ਉਹ ਸੂਣ ਵਾਲੀ ਹੋ ਉਹ ਸੂਣ ਆ, ਸੂਣ ਦੇ ਪੰਦਰਾਂ ਦਿਨ ਰਹਿ
ਪੰਦਰਾਂ ਦਿਨ। ਆਇਆ ਮਾੜਾ ਇੱਧਰ ਬੂਰੀ ਕੋਲੇ ਆਈ ਚੱਲ ਕੇ ਆਪਾਂ ਤੇਰੀ। ਲਓ ਵੀ ਦੋਸਤੋ, ਪੰਦਰਾਂ ਦਿਨ ਸੂਣ ਚ ਰਹਿੰਦੇ ਆ ਬੂਰੀ ਦੇ। ਦੂਰ ਦਾ ਦਾ ਭਰਾ ਕੋਈ ਕੰਟੈਕਟ ਨਾ ਕਰੋ, ਨੇੜੇ ਜੇ ਕੋਈ ਪਟਿਆਲੇ ਵਾਲੀ ਸਾਈਡ ਦਾ ਇੱਧਰ ਦਾ ਕੋਈ ਆਉਂਦਾ ਹੋਇਆ ਬਾਈ ਕੋਲੇ ਨਾ ਕੰਟੈਕਟ ਕਰ ਲਿਓ। ਬਾਈ ਕਹਿੰਦਾ ਮੈਂ ਵੇਚਣੀ ਆ। ਸੂਆ ਕਹਿ ਮੈਂ ਬੂਰੀ ਦਾ ਤੀਜਾ ਸੂਆ ਹੁਣ ਸੂਣਾ, ਕੈ ਦਿਨ ਰਹਿ ਗਏ ਸੂਣ ਚ?
ਤੇ ਤੀਸਰਾ। ਹਾਂ, ਹੁਣ ਤਾਂ ਪੰਦਰਾਂ ਦਿਨ ਰਹਿ ਗਏ।
ਪੰਦਰਾਂ ਦਿਨ। ਦੁੱਧ ਤੇਰੇ ਕੋਲ ਕਿੰਨਾ ਪਾਇਆ ਇਹਨੇ?
ਤੀਸਰਾ ਪਾਇਆ ਨੌ ਦਸ ਕਿਲੋ ਬਸ ਬੱਚੇ ਨਾਲ।
ਸਮੇਤ ਬੱਚਾ ਨੌ ਦਸ ਕਿਲੋ ਦੁੱਧ ਦਿੱਤਾ ਤੈਨੂੰ ਹੈ। ਇਹਦੇ ਚ ਨੁਕਸ ਕੀ ਹੈਗਾ
ਇਹ ਤੇ ਲੈ।
ਦੋਸਤੋ? ਇਹਦੇ ਨਾ ਇੱਕ ਪਿਛਲੇ ਥਣ ਤੋਂ ਤਿਲ ਹੈਗੀ। ਇਹ ਕੱਦ ਕਾਠ ਦਾ ਤਾਂ ਛੋਟੇ ਕੱਦ ਦੀ ਹੈ, ਬੜਾ ਵੱਡਾ ਕੱਦ ਹੀ ਨਹੀਂ, ਬੇਲ ਵੀ ਹਿਸਾਬ ਦੀ ਆ। ਆ ਖੜੀ ਆ ਬੂਰੀ ਤੇ ਆ ਜਾਂਦੀ ਹੈ। ਤੇ ਸਿੰਗ ਦਾ ਉਰਲਾ ਪੋਪਲਾ ਲੈ ਹੈ, ਇੱਕ ਸਿੰਗ ਦਾ ਪੋਪਲਾ ਲੈ ਹੈ, ਆ ਜਾਂਦੀ ਹੈ।
ਹਾਂ, ਔਰ
ਤੁਹਾਨੂੰ ਮੈਂ ਨੰਬਰ ਦੇਊਂਗਾ, ਜੇ ਕਿਸੇ ਭਰਾ ਨੇ ਕੋਈ ਭਾਈ ਇਸ ਏਰੀਏ ਦੇ ਹਿਸਾਬ ਚਾਹੀਦੀ ਹੋਈ।
ਬਹੁਤ ਸੀਲ ਮੱਝ ਹੈ, ਜਮੀ ਪੋਲੀ ਧਾਰ ਹੈ, ਫੋਕੀ ਸਾਫ ਆ, ਜਮੀ ਸਾਫ ਸਾਫ ਹੈ ਐਨ ਜਮੀ ਸਾਫ ਹੈ।
ਜਮਾ ਪੋਲੀ ਹੈ, ਦੂਜੇ ਥਾਣਾ ਜਮਾ ਪੂਰੀ ਪੋਲੀ। ਅੱਛਾ
ਹਾਂ
ਠੀਕ ਹੈ। ਦੁੱਧ ਲੰਮਾ ਟਾਈਮ ਦਿੰਦੀ ਹੈ,
ਹਾਂ, ਲੰਬਾ ਟਾਈਮ ਦੇ ਬੱਚੇ ਸਮੇਤ ਜਦ ਕੋਈ ਚੱਕਰ ਨਹੀਂ ਹੈ, ਸੀਲ ਬਹੁਤ ਹੈ।
ਸੀਲ ਹੈ। ਕਿੰਨੇ ਦੀ ਦੇਣੀ ਹੈ?
ਬਸ ਦੇਖ ਲੈ ਚੱਲ ਮੌਕੇ ਤੇ।
ਨਹੀਂ ਦੱਸ ਦੇ ਤੂੰ, ਫੇਰ ਵੀ ਕੁਛ ਨਹੀਂ ਹੁੰਦਾ।
ਇਹ ਮੱਝ ਦੇਣੀ ਹੈ ਪੂਰੇ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਦੀ ਝੋਟੀ ਦੇ ਮੱਝ ਦੇ ਦੇਂਗਾ ਇਹ।
ਦੇ ਦਾਂਗੇ।
ਨੰਬਰ ਬੋਲ ਦੇ ਤੇਰਾ ਕੀ ਹੈ?
ਮੱਝ ਨੰਬਰ ਦਾ ਲਾਣਾ ਪਊਗਾ।
ਨੰਬਰ ਮੈਂ ਤੁਹਾਨੂੰ ਨਾ ਸਕਰੀਨ ਤੇ ਵਿੱਚ ਲਾ ਦੂੰਗਾ, ਬਾਈ ਦੇ ਊਂ ਯਾਦ ਨਹੀਂ ਹੈਗਾ, ਤੇ ਕਰ ਲਿਓ ਕੰਟੈਕਟ ਜੇ ਕਿਸੇ ਨੂੰ ਬੂਰੀ ਮੱਝ ਚਾਹੀਦਾ। ਕਹਿੰਦਾ ਪਚਵੰਜਾ ਹਜ਼ਾਰ ਦੇ ਦੂੰਗਾ। ਮਗਰਲੇ ਥਣ ਤੋਂ ਤਿੱਲ ਹੈ, ਕੱਦ ਕਾਠ ਛੋਟੇ ਕੱਦਾਂ 'ਚ ਆਉਂਦੀ ਆ, ਬਾਹਲੇ ਵੱਡਾ ਕੱਦ ਨਹੀਂ ਹੈਗਾ ਬੂਰੀ ਝੋਟੀ ਦਾ ਉਹਦਾ।
ਵਧੀਆ ਸੀਲ ਪਾਉਂਦਾ।
ਉਹ ਸੀਲ ਦੱਸਦਾ ਬਾਈ, ਬਾਕੀ ਤੁਸੀਂ ਦੇਖ ਲਿਓ ਭਾਈ ਨੇੜੇ ਦਾ ਜੇ ਕੋਈ ਭਰਾ ਆਉਂਦਾ ਹੋਇਆ। ਆ ਉਸੇ ਦੇ ਆ ਬੂਰੀ ਆ, ਉਹਦੇ ਬੱਚੇ ਆ?
ਜੋ ਨਹੀਂ ਹੈਗਾ, ਉਹ ਕੱਟਾ ਹੋਗਾ ਬਸ।
ਅੱਛਾ, ਉਹਦਾ ਕੱਟਾ ਹੈ ਤਾਂ ਨਾਲ ਹੀ ਫਿਰਦਾ ਕੱਟਾ ਕਿੱਦਾਂ?
ਹਾਂ ਹਾਂ।
ਅੱਛਾ, ਇਹ ਕੱਟਾ ਪਹਿਲਾਂ ਵਾਲੀ ਸੂਈ ਦਾ। ਠੀਕ, ਚਲੋ ਧੰਨਵਾਦ। ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ। ਸੋ ਮੇਰਾ ਤਾਂ ਵੈਸੇ ਇੱਕ ਨਾ ਵੈਸੇ ਬਣਾਈ ਸੀ ਵੀਡੀਓ ਤਾਂ ਮੈਂ ਵੀ ਯਾਰ ਇਹ ਲੋਕ ਨਾ ਚਾਰਦੇ ਐ, ਤਾਂ ਕਰਕੇ ਓਵਰ ਫੈਟੀ ਨਹੀਂ ਹੈਗਾ। ਦੇਖ ਲਓ, ਆਹ ਮੱਝ ਵੀ ਤੁਸੀਂ ਦੇਖੋਗੇ ਨਾ ਹਰ ਸਾਈਡ ਤੇ ਉਹ ਜੀ ਚੰਗੀ ਮੱਝ ਹੈ, ਰਾਜੀ ਹੈ, ਸਮੀ ਪਲੀ ਹੈ ਤੇ ਪਰ ਓਵਰ ਫੈਟ ਹੈ ਨਹੀਂ ਮੱਝ ਦੇ। ਆਹ ਦੇਖੋ, ਪੂਰੀ ਵਧੀਆ ਝੋਟੀ ਹੈ। ਚਲੋ ਕਰ ਲਿਓ ਵੀਰ ਨਾਲ ਕੰਟੈਕਟ ਭਾਈ ਜੇ ਕਿਸੇ ਨੂੰ ਬੂਰੀ ਚਾਹੀਦੀ ਹੋਈ। ਧੰਨਵਾਦ, ਸਤਿ ਸ੍ਰੀ ਅਕਾਲ ਵੀਰਾਂ ਨੂੰ।